ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਮੈਂ ਤੁਹਾਡੇ ਵਾਸਤੇ ਬਾਂਹ ਦਾ ਨਾਪ ਲੈ ਕੇ ਆਈ ਹਾਂ। ਬਾਂਹ ਨੂੰ ਅਸੀਂ ਪਰਫੈਕਟ ਸ਼ੇਪ ਕਿਵੇਂ ਦੇ ਸਕਦੇ ਹਾਂ। ਆ ਵੇਖੋ, ਬਾਂਹ ਬਣਾਈ ਆ ਮੈਂ, ਬਹੁਤ ਸੋਹਣੀ ਸ਼ੇਪ ਆਈ ਆ ਇਹਦੀ। ਹੇਠੋਂ ਕੁੰਡੇ ਪਾਉਣ ਤੋਂ ਬਾਅਦ ਮੈਂ ਇਹਨੂੰ ਹਰ ਪੰਜਵੀਂ ਸਿਲਾਈ ਵਿੱਚ ਵਧਾਇਆ ਵਾ ਕੁੰਡਿਆਂ ਨੂੰ। ਹਰ ਪੰਜਵੀਂ ਸਿਲਾਈ 'ਚ ਦੋਵਾਂ ਪਾਸਿਆਂ ਤੋਂ ਇੱਕ ਇੱਕ ਕੁੰਡਾ ਵਧਾਇਆ ਵਾ। ਚਾਰ ਪੰਜ ਵਾਰ ਮੈਂ ਪੰਜਵੀਂ ਸਿਲਾਈ 'ਚ ਵਧਾਉਣ ਤੋਂ ਬਾਅਦ ਛੇਵੀਂ ਸਿਲਾਈ ਕਰਤੀ ਆ। ਹਰ ਛੇਵੀਂ ਸਿਲਾਈ 'ਚ ਮੈਂ ਉੱਪਰ ਤੱਕ ਵਧਾਉਂਦੀ ਗਈ ਆ। ਹਰ ਛੇਵੀਂ ਸਿਲਾਈ 'ਚ ਇੱਥੋਂ ਤੱਕ ਵਧਾਉਂਦੀ ਗਈ ਆ। ਜਦੋਂ ਮੇਰੇ ਕੁੰਡੇ ਪੂਰੇ ਹੋ ਗਏ ਆ, ਜਿੰਨੇ ਮੈਂ ਇਹਦੇ ਬੈਕ ਪਾਰਟ ਦੇ ਕੁੰਡੇ ਪਾਏ ਆ, ਓਨੇ ਹੀ ਬਾਜੂ ਦੇ ਮੈਂ ਰੱਖੇ ਆ। ਜਦੋਂ ਇਹਦੇ ਕੁੰਡੇ ਪੂਰੇ ਹੋ ਗਏ ਆ, ਉਸ ਤੋਂ ਬਾਅਦ ਮੈਂ ਇਹਦੀ ਕਟਿੰਗ ਕਰਨੀ ਸ਼ੁਰੂ ਕੀਤੀ ਆ। ਇਹਦੀ ਕਟਿੰਗ ਤੁਸੀਂ ਆਪਣੇ ਹਿਸਾਬ ਨਾਲ ਵੀ ਕਰ ਸਕਦੇ ਹੋ। ਇਹਦੀ ਕਟਿੰਗ ਮੈਂ ਛੇ ਤਿੰਨ ਦੋ ਇੱਕ ਦੀ ਕੀਤੀ ਆ। ਇੱਥੋਂ ਛੇ ਘਟਾਏ, ਫਿਰ ਤਿੰਨ ਦੋ ਇੱਕ। ਉਸ ਤੋਂ ਬਾਅਦ ਮੈਂ ਇੱਕ ਇੱਕ ਕੁੰਡਾ ਘਟਾਉਂਦੀ ਗਈ ਹਾਂ ਦੋਵਾਂ ਸਾਈਡਾਂ ਤੋਂ, ਇੱਕ ਹੀ ਇੱਧਰੋਂ, ਇੱਕ ਹੀ ਦੂਸਰੇ ਪਾਸਿਓਂ। ਇੱਕ ਇੱਕ ਕੁੰਡਾ ਘਟਾਉਂਦੇ ਹੋਏ ਇਹਨੂੰ ਮੈਂ ਬਣਾ ਬਣਾਇਆ ਵਾ। ਹੁਣ ਇਸ ਤੋਂ ਬਾਅਦ ਵਿੱਚ ਮੈਂ ਇਹਨੂੰ ਹੁਣ ਇਸ ਤੋਂ ਬਾਅਦ ਵਿੱਚ ਮੈਂ ਅਜੇ ਹੋਰ ਬਣਾਉਣਾ ਵਾ। ਟੋਟਲ ਲੰਬਾਈ ਮੈਨੂੰ ਇਹਦੀ ਬਾਂਹ ਦੀ ਚੌਵੀ ਇੰਚ ਚਾਹੀਦੀ ਹੈ, ਅਜੇ ਲੰਬਾਈ ਘੱਟ ਵਾ। ਹੁਣ ਮੈਂ ਇਹਨਾਂ ਦੋਵਾਂ ਪਾਸਿਆਂ ਤੋਂ ਦੋ ਹੀ ਕੁੰਡੇ ਇੱਧਰੋਂ ਘਟਾਉਂਗੀ, ਦੋ ਹੀ ਦੂਸਰੇ ਪਾਸਿਓਂ। ਦੋ ਦੋ ਕੁੰਡੇ ਘਟਾਉਂਦੇ ਹੋਏ ਇਹ ਮੈਂ ਬਾਂਹ ਦੀ ਲੰਬਾਈ ਪੂਰੀ ਕਰ ਲੂੰਗੀ। ਉਸ ਤੋਂ ਬਾਅਦ ਮੈਂ ਥੋੜ੍ਹੇ ਜਿਹੇ ਕੁੰਡੇ ਸਿਰਫ ਰੱਖਣੇ ਆ, ਦਸ ਬਾਰਾਂ ਕੁੰਡੇ, ਇੰਨੇ ਕੁ ਕੁੰਡੇ ਮੈਂ ਰੱਖਦੀ ਹਾਂ ਬਾਂਹ ਵਾਸਤੇ। ਇਹਨਾਂ ਨੂੰ ਬੰਦ ਕਰ ਦੂੰਗੀ। ਤੁਸੀਂ ਇਸ ਤਰੀਕੇ ਨਾਲ ਬਾਂਹ ਬਣਾਇਓ, ਬਹੁਤ ਹੀ ਸੋਹਣੀ ਬਾਂਹ ਬਣਦੀ ਹੈ। ਬਾਂਹ ਦੀ ਸ਼ੇਪ ਬਹੁਤ ਵਧੀਆ ਆਉਂਦੀ ਹੈ। ਆ ਵੇਖੋ, ਕੁੰਡੇ ਪਾਉਣ ਤੋਂ ਬਾਅਦ ਜਦੋਂ ਮੈਂ ਵਧਾਉਂਦੀ ਗਈ ਹਾਂ, ਬਾਂਹ ਦੀ ਸ਼ੇਪ ਬਹੁਤ ਸੋਹਣੀ ਆਈ ਆ। ਬਹੁਤ ਵਧੀਆ ਬਣਦੀ ਹੈ ਬਾਂਹ। ਜਦੋਂ ਉੱਪਰੋਂ ਬਣ ਜੂਗੀ ਬਣਾ ਕੇ, ਫਿਰ ਮੈਂ ਤੁਹਾਨੂੰ ਦਿਖਾਊਂਗੀ। ਇਹਦੀ ਸ਼ੇਪ ਬਹੁਤ ਸੋਹਣੀ ਆਉਂਦੀ। ਤੁਸੀਂ ਵੀ ਇਸੇ ਤਰ੍ਹਾਂ ਬਾਂਹ ਨੂੰ ਬਣਾਉਣਾ, ਬਹੁਤ ਵਧੀਆ ਲੱਗਦੀ ਹੈ। ਤੁਹਾਨੂੰ ਮੇਰੀ ਇਹ ਵੀਡੀਓ ਪਸੰਦ ਆਈ, ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਨਵੇਂ ਨਵੇਂ ਡਿਜ਼ਾਈਨ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.